ਜਦ ਤੋਂ ਵੱਜੇ ਨੇ ਅੱਠ, ਇਲਾਕੇ 'ਚ ਹੋ ਚੁੱਕੀ ਹੈ ਸ਼ੁਰੂ ਭੱਜ ਨੱਠ। ਜੀ ਹਾਂ, ਅੱਜ ਪੰਦਰਾਂ ਬਲਾਕ ਸੰਮਤੀ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਚੋਣਾਂ ਦੇ ਨਤੀਜੇ ਆਣੇ ਨੇ। ਇਹਨਾਂ ਨਤੀਜਿਆਂ ਦੀ ਗਿਣਤੀ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾ ਦਈਏ ਕਿ ਦੇਖੋ ਇਸ ਵੇਲੇ ਬਾਹਰ ਕੈਸੇ ਪ੍ਰਬੰਧ ਨੇ। ਜਿਹੜਾ ਕਾਊਂਟਿੰਗ ਸੈਂਟਰ ਹੈ ਜਿੱਥੇ ਗਿਣਤੀ ਹੋਣੀ ਹੈ ਹਲਕੇ ਬਟਾਲੇ ਤੋਂ, ਦੇਖੋ ਤੁਸੀਂ ਬਾਹਰ ਪੁਖਤਾ ਪ੍ਰਬੰਧ ਨੇ। ਇੱਥੇ ਜੇਕਰ ਅਸੀਂ ਮੌਸਮ ਦੀ ਗੱਲ ਕਰੀਏ ਤਾਂ ਧੁੰਦ ਬਹੁਤ ਹੈ, ਕੜਾਕੇ ਦੀ ਅੱਜ ਜਿਹੜੀ ਉਹ ਠੰਡ ਹੈ। ਔਰ ਬਾਹਰ ਦੇ ਜਮਾਵੜੇ ਦੀ ਗੱਲ ਕਰੀਏ ਤਾਂ ਵੱਖ-ਵੱਖ ਪਾਰਟੀਆਂ ਦੇ ਲੋਕਾਂ ਦਾ ਇੱਥੇ ਜਮਾਵੜਾ ਵੀ ਇਕੱਠਾ ਹੋ ਸਕਦਾ ਹੈ। ਅੱਜ ਦੀ ਜਿਹੜੀ ਗਿਣਤੀ ਸ਼ੁਰੂ ਹੋਣ ਜਾ ਰਹੀ ਹੈ, ਉਹ ਗਿਣਤੀ ਸ਼ੁਰੂ ਹੋਣੀ ਹੈ ਬੇਰਿੰਗ ਕਾਲਜ ਦੇ ਵਿੱਚ। ਸੋ ਇਸ ਬੇਰਿੰਗ ਕਾਲਜ ਦੇ ਬਾਹਰ ਦਾ ਅਗਰ ਤੁਸੀਂ ਜ਼ਿਕਰ ਕਰਦੇ ਆ ਤਾਂ ਬਾਹਰ ਦੇਖੋ ਤੁਸੀਂ ਫੋਰਸ ਬਿਲਕੁਲ ਤਾਇਨਾਤ ਹੈ। ਇੱਥੇ ਮਹਿਲਾ ਫੋਰਸ ਜਿਹੜੀ ਹੈ ਫੋਰਸ ਜਿਹੜੀ ਹੈ ਉਹ ਵੀ ਪੂਰੀ ਤਰ੍ਹਾਂ ਮੁਸਤੈਦ ਹੈ, ਤਿਆਰ ਹੈ। ਔਰ ਇਧਰਲੇ ਪਾਸੇ ਅਸੀਂ ਦੇਖੀਏ ਪੰਜਾਬ ਪੁਲਿਸ ਦੇ ਜਵਾਨ ਬੜੇ ਮੁਸਤੈਦ ਦਿਖਾਈ ਦੇ ਰਹੇ ਨੇ। ਸੋ ਇਸੇ ਕਰਕੇ ਅਸੀਂ ਤੁਹਾਨੂੰ ਵੀ ਕਹਿੰਦੇ ਆ ਕਿ ਐਵੇਂ ਨਾ ਸੁਕਾਇਓ ਸਾਹ, ਪੁਲਿਸ ਤਾਇਨਾਤ ਹੈ, ਹੋਸ਼ਿਆਰ ਹੈ, ਇਸ ਲਈ ਕਿਤੇ ਨਹੀਂ ਹੋਵੇਗੀ ਠਾ ਠਾ। ਔਰ ਮਾਹੌਲ ਗਰਮ ਜ਼ਰੂਰ ਹੋ ਸਕਦਾ ਹੈ, ਪਰ ਜਿਸ ਤਰੀਕੇ ਦੇ ਨਾਲ ਲੋਕਾਂ ਨੂੰ ਲੱਗਦਾ ਹੈ ਕਿ ਅੱਜ ਕਿਤੇ ਤਲਖੀ ਵਾਲਾ ਮਾਹੌਲ ਹੋਏਗਾ ਤਾਂ ਇਹ ਪੰਜਾਬ ਪੁਲਿਸ ਦੇ ਜਵਾਨ ਇਸ ਇਲਾਕੇ ਦੇ ਵਿੱਚ ਬਾਹਰ ਬੇਰਿੰਗ ਕਾਲਜ ਦੇ ਬਾਹਰ ਮੁਸਤੈਦ ਨੇ, ਤਿਆਰ ਨੇ ਬਿਲਕੁਲ, ਔਰ ਕਿਸੇ ਵੀ ਤਰ੍ਹਾਂ ਦੀ ਚਿੜੀ ਨੂੰ ਚੂੰ ਤੇ ਘੁੱਗੀ ਨੂੰ ਘੂੰ ਨਹੀਂ ਕਰਨ ਦੇਣਗੇ, ਪੂਰਾ ਇੱਥੇ ਮੁਸਤੈਦੀ ਦੇ ਨਾਲ। ਆਓ ਅਸੀਂ ਅੱਗੇ ਵਧਦੇ ਹਾਂ ਤੇ ਦਿਖਾਣੇ ਕਿ ਬੇਰਿੰਗ ਕਾਲਜ ਦੇ ਕਾਊਂਟਰ ਤੇ ਸਭ ਤੋਂ ਪਹਿਲਾਂ ਇਹ ਜਵਾਨ ਖੜੇ ਨੇ ਔਰ ਇੱਥੇ ਇਹਨਾਂ ਦੇ ਹੱਥ ਦੇ ਵਿੱਚ ਇੱਕ ਮਸ਼ੀਨ ਆ। ਅਸੀਂ ਚਾਹਾਂਗੇ ਕਿ ਚੈੱਕ ਕਰੋ ਜੀ, ਕਿਵੇਂ ਚੈੱਕ ਕਰ ਰਹੇ ਹੋ? ਦੇਖੋ ਇਸ ਤਰੀਕੇ ਨਾਲ ਕੋਈ ਵੀ ਅੰਦਰ ਅਗਰ ਜਾਏਗਾ ਤੇ ਉਹ ਚੈੱਕ ਜ਼ਰੂਰ ਹੋਏਗਾ। ਸੋ ਇਸ ਚੈਕਿੰਗ ਦਾ ਕੀ ਫਾਇਦਾ ਸਰ?
ਇਹਦਾ ਸਰ ਬਹੁਤ ਫਾਇਦਾ।
ਕੀ ਫਾਇਦਾ?
ਮਤਲਬ ਕੋਈ ਚੀਜ਼ ਜੇ ਸਾਨੂੰ ਪਤਾ ਲੱਗ ਜਾਏਗਾ, ਕੋਈ ਚੀਜ਼ ਨਹੀਂ ਹੁੰਦੀ ਤੁਹਾਡੇ ਕੋਲ ਕੋਈ ਹੋਰ ਜੀ।
ਠੀਕ ਹੈ।
ਹਾਂਜੀ।
ਅੰਦਰ ਕਿਹੜੀ ਕਿਹੜੀ ਚੀਜ਼ ਅਲਾਉਡ ਹੈ ਜੀ?
ਇਹ ਕੋਈ ਮਤਲਬ ਆਪਣਾ ਪਰਸ ਵਗੈਰਾ ਖੜ ਸਕਦਾ, ਮੋਬਾਈਲ ਨਹੀਂ ਅਲਾਊਡ, ਕੋਈ ਤਿੱਖੀ ਚੀਜ਼, ਕੋਈ ਹਥਿਆਰ ਨਹੀਂ ਲੈ ਕੇ ਜਾਏਗਾ। ਹਾਂਜੀ, ਕੋਈ ਕੋਈ ਨਹੀਂ ਖੜੇਗਾ ਅੰਦਰ।
ਜੀ, ਕੋਈ ਵੈਪਨ ਵਗੈਰਾ ਜੀ ਹਾਂ, ਔਰ ਇਸ ਚੈਕਿੰਗ ਦਾ ਹੀ ਫਾਇਦਾ ਹੈ ਕਿ ਇੱਥੇ ਕਿਸੇ ਵੀ ਤਰ੍ਹਾਂ ਦਾ ਕੋਈ ਸ਼ਰਾਰਤੀ ਅਨਸਰ ਆਪਣੇ ਕੋਲ ਕਿਸੇ ਤਰ੍ਹਾਂ ਦਾ ਵੈਪਨ ਕਿਤੇ ਲੁਕਾਇਆ ਛਪਾਇਆ ਹੋਵੇ, ਕਿਸੇ ਤਰ੍ਹਾਂ ਦਾ ਤੇਜ਼ਧਾਰ ਹਥਿਆਰ ਹੋਵੇ, ਨੁਕੀਲੀ ਚੀਜ਼ ਹੋਵੇ, ਉਹਦਾ ਇੱਥੇ ਬਾਜਾ ਪਤਾ ਲੱਗ ਜਾਣਾ। ਮਸ਼ੀਨ ਨੇ ਟੀ ਟੀ ਕਰ ਸ਼ੁਰੂ ਕਰ ਦੇਣਾ ਔਰ ਉਹਦੇ ਬਾਅਦ ਉਹ ਬੰਦਾ ਇੱਥੇ ਕਾਬੂ ਆ ਜਾਏਗਾ, ਅੱਗੇ ਨਹੀਂ ਵਧੇਗਾ। ਸੋ ਅੱਗੇ ਚੱਲਦੇ ਹਾਂ। ਸੋ ਅੱਗੇ ਦੇ ਹਾਲਾਤ ਦੇਖੀਏ ਤਾਂ ਸਾਡੇ ਪੰਜਾਬ ਪੁਲਿਸ ਦੇ ਜਵਾਨ ਇੱਥੇ ਪੂਰੀ ਤਰ੍ਹਾਂ ਦੇ ਨਾਲ ਮੁਸਤੈਦ ਜਿਹੜੇ ਨੇ ਉਹ ਦਿਖਾਈ ਦੇ ਰਹੇ ਨੇ। ਸਾਹਮਣੇ ਵੱਖ-ਵੱਖ ਜਗ੍ਹਾ ਤੇ ਕਾਊਂਟਰ ਸੈਂਟਰ ਬਣੇ ਹੋਏ ਨੇ। ਉਹਨਾਂ ਕਾਊਂਟਿੰਗ ਸੈਂਟਰਾਂ ਦੇ ਅੰਦਰ ਪੰਦਰਾਂ ਬਲਾਕ ਸੰਮਤੀ ਤੇ ਦੋ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੇ ਇਲਾਕੇ ਨੇ ਔਰ ਉਹਨਾਂ ਦੀ ਗਿਣਤੀ ਸ਼ੁਰੂ ਹੋਏਗੀ। ਤਕਰੀਬਨ ਤਿਰਾਸੀ ਪਿੰਡ ਨੇ ਜਿਨ੍ਹਾਂ ਪਿੰਡਾਂ ਨੇ ਅੱਜ ਜੋ ਆਪਣੀ ਮਤਦਾਨ ਕੀਤਾ ਹੋਇਆ, ਜੋ ਉਹਨਾਂ ਨੇ ਆਪਣੀ ਮਰਜ਼ੀ ਦੇ ਨਾਲ ਵੋਟਾਂ ਪਾਈਆਂ ਨੇ, ਉਹਨਾਂ ਦੀ ਗਿਣਤੀ ਅੰਦਰ ਸਟਾਰਟ ਹੋ ਚੁੱਕੀ ਹੈ। ਸੋ ਉਹਨਾਂ ਦੀ ਗਿਣਤੀ ਤੋਂ ਬਾਅਦ ਨਤੀਜੇ ਵੀ ਜਲਦੀ ਆਲਾ ਬਾਹਰ ਆ ਸਕਦੇ ਨੇ। ਰੁਝਾਨ ਕਿਹਦੇ ਅੱਗੇ ਜਾ ਰਹੇ ਨੇ ਅਜੇ ਤੱਕ ਕਲੀਅਰ ਨਹੀਂ ਹੋ ਪਾਇਆ, ਪਰ ਉਮੀਦ ਹੈ ਕਿ ਬਹੁਤ ਹੀ ਜਲਦੀ ਸਾਨੂੰ ਪਤਾ ਚੱਲੇਗਾ ਕਿ ਕੌਣ ਅੱਗੇ ਜਾ ਰਿਹਾ ਹੈ, ਕੌਣ ਪਿੱਛੇ ਜਾ ਰਿਹਾ ਹੈ। ਔਰ ਅੱਜ ਦੇ ਦਿਨ ਦੀ ਅਗਰ ਗੱਲ ਕਰੀਏ ਤਾਂ ਹਰ ਇੱਕ ਸਿਆਸੀ ਪਾਰਟੀ ਦੇ ਆਗੂ ਇੱਥੇ ਪਹੁੰਚੇ ਹੋਏ ਨੇ ਔਰ ਅੱਜ ਦੇ ਇਸ ਕਾਊਂਟਿੰਗ ਸੈਂਟਰ ਦੇ ਵਿੱਚ ਕਾਊਂਟਿੰਗ ਏਜੰਟ, ਹਰੇਕ ਸਿਆਸੀ ਪਾਰਟੀ ਦੇ ਕਾਊਂਟਿੰਗ ਏਜੰਟ ਅੰਦਰ ਮੌਜੂਦ ਨੇ ਔਰ ਹਰ ਇੱਕ ਨੂੰ ਸ਼ਾਇਦ ਇਸ ਤਰ੍ਹਾਂ ਲੱਗ ਰਿਹਾ ਹੋਵੇਗਾ ਕਿ ਮਾਹੌਲ ਤਲਖੀ ਭਰਿਆ ਹੋ ਸਕਦਾ, ਪਰ ਨਹੀਂ, ਇਸ ਤਰ੍ਹਾਂ ਦੇ ਪ੍ਰਬੰਧ ਨੇ ਪੰਜਾਬ ਪੁਲਿਸ ਦੇ, ਪ੍ਰਸ਼ਾਸਨ ਦੇ ਬਹੁਤ ਹੀ ਪੁਖਤਾ ਪ੍ਰਬੰਧ ਨੇ। ਕਿਸੇ ਵੀ ਤਰ੍ਹਾਂ ਦੀ ਕੋਈ ਤਲਖੀ ਜਾਂ ਕਿਸੇ ਵੀ ਤਰ੍ਹਾਂ ਦੀ ਕੋਈ ਇਸ ਪਾਸੇ ਇਹਨਾਂ ਨੇ ਚਿੜੀ ਨਹੀਂ ਫੜਕਣ ਦੇਣੀ। ਸੋ ਸਾਡੇ ਨਾਲ ਐਸਐਚਓ ਸੁਖਜਿੰਦਰ ਸਿੰਘ ਜੀ ਨੇ। ਸੁਖਜਿੰਦਰ ਜੀ, ਮਾਹੌਲ ਕੈਸਾ ਲੱਗ ਰਿਹਾ? ਜਿਵੇਂ ਲੋਕਾਂ ਨੂੰ ਇਹ ਲੱਗਦਾ ਸੀਗਾ ਕਿ ਜਿਵੇਂ ਵੱਜਣੇ ਨੇ ਅੱਠ ਤੇ ਹੋ ਜਾਣੀਆਂ ਸ਼ੁਰੂ ਭੱਜ ਨੱਠ, ਪਰ ਇਦਾਂ ਦੀ ਕੋਈ ਗੱਲ ਤੇ ਨਹੀਂ ਹੋਈ?
ਨਹੀਂ ਨਹੀਂ, ਕੋਈ ਗੱਲ ਨਹੀਂ ਇਹੋ ਜਿਹੀ, ਬੜੀ ਪੀਸਫੁਲ ਅੰਦਰ ਕਾਊਂਟਿੰਗ ਚੱਲ ਪਈ ਹੈ ਤੇ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਜੀ, ਮਾਹੌਲ ਪੁ- ਅ, ਪੁਲਿਸ ਵੱਲੋਂ ਜਿਹੜਾ ਜੀ ਕਾਬੂ ਕਰਨ ਲਈ ਕਿਸੇ ਵੀ ਸ਼ਰਾਰਤੀ ਅਨਸਰ ਨੂੰ ਨੱਥ ਪਾਉਣ ਦੇ ਲਈ ਕੀ ਹਾਲਾਤ?
ਬਿਲਕੁਲ ਫੋਰਸ ਲੱਗੀ ਹੈ ਜੀ, ਲਾਅ ਐਂਡ ਆਰਡਰ ਕੰਪਲੀਟ ਵਧੀਆ ਚੱਲਣ ਡਿਆ, ਕੋਈ ਇਹੋ ਜਿਹੀ ਹਾਲਾਤ ਨਹੀਂ ਬਣ ਗਈ।
ਜਿਹੜੀਆਂ ਸਿਆਸੀ ਪਾਰਟੀਆਂ ਵੱਖ-ਵੱਖ, ਹਰੇਕ ਸਿਆਸੀ ਪਾਰਟੀ ਨੇ ਆਪਣੇ ਆਪਣੇ ਗੁਰਗੇ ਵੀ ਲੈ ਕੇ ਆਣਾ, ਬੰਦੇ ਲੈਣੇ, ਯਾਨੀ ਕਿ ਸਪੋਰਟਰ ਕਹਿ ਲਈਏ, ਉਹ ਵੀ ਲੈ ਕੇ ਆਣੇ ਨੇ ਔਰ ਹੋ ਸਕਦਾ ਕਿਤੇ ਨਾ ਕਿਤੇ ਤਲਖੀ ਵੀ ਵਧੇ, ਕਿਤੇ ਨਾ ਕਿਤੇ ਮਾਹੌਲ ਅ, ਇਸ ਚੀਜ਼ ਨੂੰ ਲੈ ਕੇ ਹੋਵੇ ਸਾਡੇ ਨਾਲ ਧੱਕਾ ਹੋ ਗਿਆ ਜਾਂ ਗਿਣਤੀ ਵਧੀ ਘਟੀ ਹੈ ਜੀ, ਧੱਕਾ ਕਰ ਦਿੱਤਾ ਜੀ, ਤਾਂ ਉਸ ਮੌਕੇ ਕੈਸੀ ਤਿਆਰੀ?
ਸਪੋਰਟਰ ਅਲਾਉਡ ਹੀ ਨਹੀਂ ਹੈ ਅੰਦਰ, ਸਿਰਫ ਕਾਊਂਟਿੰਗ ਕਰਮਚਾਰੀ ਤੇ ਕੈਂਡੀਡੇਟ ਤੇ ਜਿਹੜੇ ਏਜੰਟ ਅੰਦਰ ਅਕਾਊਂਟ ਵਾਸਤੇ ਇਹਨਾਂ ਨੇ ਡਿਸਾਈਡ ਕਰਕੇ ਦਿੱਤੇ ਨੇ, ਇਸ ਤੋਂ ਇਲਾਵਾ ਕੋਈ ਵੀ ਅੰਦਰ ਨਹੀਂ ਅਲਾਉ ਹੈਗਾ।
ਇਹ ਜਿਹੜਾ ਬਾਹਰ ਦਾ ਗੇਟ ਹੈ ਬੇਰਿੰਗ ਕਾਲਜ ਦਾ, ਉਸ ਤੋਂ ਕਿੰਨੀ ਦੂਰੀ ਤੱਕ ਕਿਸੇ ਨੂੰ ਅੱਗੇ ਆਉਣ ਦੀ ਇਜਾਜ਼ਤ ਹੈ ਕਿ ਜਾਂ ਕਾਊਂਟਰ ਸੈਂਟਰ ਤੋਂ ਅੱਗੇ ਆਉਣ ਦੀ ਇਜਾਜ਼ਤ ਹੈ, ਕੁਝ ਮਾਪਦੰਡ ਹੈ?
ਨਹੀਂ ਜੀ, ਬਿਲਕੁਲ ਬਾਹਰ ਵੀ ਫੋਰਸ ਲੱਗੀ ਹੈ, ਕਿਸੇ ਨੂੰ ਵੀ ਇੱਥੇ ਕੋਈ ਭੀੜ ਭੜੱਕੇ ਦਾ ਮਤਲਬ ਕੋਈ ਨਹੀਂ, ਬਿਲਕੁਲ ਪੀਸਫੁਲ ਰਹੇਗਾ।
ਜੀ ਬਿਲਕੁਲ ਹੈ ਜੀ, ਤੁਹਾਡੇ ਅ, ਵੱਲੋਂ ਤਾਂ ਪੂਰੀ ਗਾਰੰਟੀ ਦਿੱਤੀ ਜਾ ਰਹੀ ਹੈ, ਭਰੋਸਾ ਦਿੱਤਾ ਜਾ ਰਿਹਾ ਹੈ। ਸੋ ਐਸਐਚਓ ਸੁਖਿੰਦਰ ਸਿੰਘ ਜੀ ਉਹਨਾਂ ਵੱਲੋਂ ਪੂਰਾ ਭਰੋਸਾ ਦਿੱਤਾ ਜਾ ਰਿਹਾ ਕਿ ਕਿਸੇ ਤਰ੍ਹਾਂ ਦੀ ਚਿੰਤਾ ਨਾ ਕਰੋ। ਅੱਜ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ, ਸ਼ਾਂਤਮਈ ਢੰਗ ਦੇ ਵਿੱਚ ਅ, ਤੁਹਾਨੂੰ ਬਹੁਤ ਹੀ ਵਧੀਆ ਅ, ਜਿਹੜੇ ਨਤੀਜੇ ਨੇ, ਹਰੇਕ ਸਿਆਸੀ ਪਾਰਟੀ ਦੇ ਲਈ ਲੋਕਾਂ ਨੇ ਵੋਟ ਪਾਈ ਜਾਂ ਨਹੀਂ ਪਾਈ, ਕਿਹਦੇ ਵੱਲ ਵੱਧ ਪਾਈ, ਕਿਹਦੇ ਵੱਲ ਘੱਟ ਪਾਈ, ਉਹ ਸਾਰੇ ਨਤੀਜੇ ਕੁਝ ਹੀ ਦੇਰ ਚ ਬਾਹਰ ਆ ਜਾਣਗੇ। ਪਰ ਕਹਿ ਰਹੇ ਨੇ ਵੀ ਨਾਲ ਕਿ ਪੁਲਿਸ ਵੱਲੋਂ ਐਸੇ ਪ੍ਰਬੰਧ ਨੇ ਕਿ ਬੇਰਿੰਗ ਕਾਲਜ ਦੇ ਆਸ-ਪਾਸ ਕੋਈ ਵੀ ਸ਼ਰਾਰਤੀ ਅਨਸਰ ਜੇਕਰ ਕਿਤੇ ਫਟਕਦਾ ਵੀ ਹੈ ਤਾਂ ਉਹਨੂੰ ਕਾਬੂ ਵੀ ਕੀਤਾ ਜਾਏਗਾ, ਤੇ ਕਿਉਂਕਿ ਇਸ ਵੇਲੇ ਪੂਰੀ ਫੋਰਸ ਇੰਨੀ ਤਾਇਨਾਤ ਹੈ ਤਾਂ ਯਕੀਨ ਮੰਨਿਓ ਕਿ ਸ਼ਰਾਰਤੀ ਅਨਸਰ ਕੋਈ ਵੀ ਹੋਵੇ, ਇਹਨਾਂ ਨੇ ਕਿਹਾ ਕਿ ਘੁੱਗੀ ਘੂੰ ਨਹੀਂ ਕਰੇਗੀ ਤੇ ਚਿੜੀ ਚੂੰ ਨਹੀਂ ਕਰੇਗੀ, ਐਦਾਂ ਦੇ ਪ੍ਰਬੰਧ ਨੇ। ਸੋ ਉਮੀਦ ਕਰਦੇ ਹਾਂ, ਕਿਉਂਕਿ ਇਹਨਾਂ ਦੀ ਬਦੌਲਤ ਹੀ ਅੱਜ ਸ਼ਾਂਤਮਈ ਰਹਿਣਾ ਤੇ ਇਹਨਾਂ ਦੀ ਬਦੌਲਤ ਹੀ ਇਲੈਕਸ਼ਨਾਂ ਸ਼ਾਂਤਮਈ ਹੋਈਆਂ ਨੇ। ਜਿੰਨੇ ਵੀ ਕਾਊਂਟਿੰਗ ਏਜੰਟ ਨੇ ਵੱਖ-ਵੱਖ ਪਾਰਟੀਆਂ ਦੇ ਆਪਣਾ ਕੰਮ ਕਰ ਰਹੇ ਨੇ। ਉਮੀਦ ਕਰਦੇ ਹਾਂ ਕਿ ਬਾਹਰ ਲੋਕ ਜਿਹੜੇ ਜਿੱਤਣਗੇ ਉਹ ਜਸ਼ਨ ਵੀ ਆਪਣੇ ਤਰੀਕੇ ਨਾਲ ਸ਼ਾਂਤਮਈ ਮਨਾਉਣਗੇ ਤੇ ਜੇਕਰ ਕੋਈ ਹਾਰਦੇ ਵੀ ਨੇ ਤੇ ਉਹ ਇੱਕ ਦੂਜੇ ਤੇ ਠਿਕਰਾ ਫੋੜਨਗੇ ਤੇ ਸਹੀ ਜਾ ਕੇ ਵਿਚਾਰ ਕਰਨ, ਪਰ ਇੱਥੇ ਮਾਹੌਲ ਨਾ ਖਰਾਬ ਕਰਨ, ਇਹੀ ਕਹਿਣਾ ਐਸਐਚਓ ਸੁਖਜਿੰਦਰ ਦਾ। ਬਾਕੀ ਆਉਣ ਵਾਲਾ ਸਮਾਂ ਦੱਸੇਗਾ ਕਿ ਇੰਨੀ ਠੰਡ ਦੇ ਵਿੱਚ ਤਲਖੀ ਵਧੇਗੀ, ਗਰਮੀ ਵਧੇਗੀ, ਜਵਾਲਾਮੁਖੀ ਫਟੇਗਾ ਕਿ ਜਾਂ ਫਿਰ ਸਭ ਕੁਝ ਸ਼ਾਂਤ ਰਹੇਗਾ।